ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ ਔਰ ਸਾਰਿਆਂ ਦਾ ਸਵਾਗਤ ਹੈ ਜੀ ਇਸ ਵੀਡੀਓ ਦੇ ਵਿੱਚ, ਜਿੰਨੇ ਵੀ ਜਾਣੇ ਇਸ ਵੀਡੀਓ ਨੂੰ ਦੇਖ ਰਹੇ ਨੇ ਤੇ ਅੱਗੇ ਜੁੜਨ ਜਾ ਰਹੇ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਰੀਅਲਿਸਟਿਕ ਗੱਲਾਂ ਨੇ ਜਿਹੜੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਅੱਜ ਮੈਂ ਉਹਨਾਂ ਦੇ ਵਿੱਚ ਦੋ ਜਾਣਿਆਂ ਦੀ ਤੁਹਾਡੇ ਨਾਲ ਗੱਲ ਕਰੂੰਗਾ, ਸੁਨੀਤਾ ਵਿਲੀਅਮਸ ਐਂਡ ਬੈਰੀ ਵਿਲਮੋਰ, ਜਿਹੜੇ ਕਿ ਇੱਕ ਸਪੇਸ ਕਰਾਫਟ ਦੇ ਵਿੱਚ ਇੰਟਰਨੈਸ਼ਨਲ ਸਪੇਸ ਸੈਂਟਰ ਤੇ ਗਏ ਤੇ ਉਹਨਾਂ ਦਾ ਹੀ ਅੱਠ ਦਿਨ ਦੀ ਜਰਨੀ ਸੀ। ਉਹ ਇਸ ਅੱਠ ਦਿਨ ਦੀ ਜਰਨੀ ਦੇ ਦੌਰਾਨ ਉਹਨਾਂ ਦੇ ਨਾਲ ਕੀ ਹੋਇਆ, ਉਹ ਸੇਫ ਨੇ ਜਾਂ ਉਹਨਾਂ ਦੇ ਨਾਲ ਕੋਈ ਪ੍ਰੋਬਲਮ ਹੋਈ ਹੈ ਜਾਂ ਉਹ ਉੱਥੇ ਮੁਸ਼ਕਲ ਦੇ ਵਿੱਚ ਨੇ, ਤੇ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਤੇ ਉਹ ਵੱਧਦੇ ਆਪਾਂ ਆਪਣੀ ਵੀਡੀਓ ਦੇ ਵੱਲ। ਆਪਣੀ ਅਰਥ ਦੇ ਔਰਬਿਟ ਦੇ ਵਿੱਚ ਇੱਕ ਇੰਟਰਨੈਸ਼ਨਲ ਸਪੇਸ ਸੈਂਟਰ ਆ, ਜਿਹੜਾ ਕਿ ਹਰ ਵਕਤ ਉਹਦੇ ਆਲੇ ਦੁਆਲੇ ਰਿਵੋਲਵ ਹੁੰਦਾ ਰਿਹਾ, ਉਸ ਔਰਬਿਟ ਦੇ ਵਿੱਚ ਘੁੰਮ ਰਿਹਾ ਤੇ ਉੱਥੇ ਲਗਾਤਾਰ ਰਿਸਰਚ ਆ ਜਿਹੜੀ ਉਹ ਚੱਲਦੀ ਆ। ਤੇ ਅੱਜ ਤੱਕ ਇਹ ਨਹੀਂ ਹੋਇਆ, ਜਦੋਂ ਦਾ ਉਹ ਲਾਂਚ ਹੋਇਆ, ਅੱਜ ਤੱਕ ਇਹ ਨਹੀਂ ਹੋਇਆ ਕਿ ਉਹ ਜਿਹੜਾ ਇੰਟਰਨੈਸ਼ਨਲ ਸਪੇਸ ਸੈਂਟਰ ਆ ਉਹਦੇ ਉਹ ਖਾਲੀ ਰਿਹਾ ਹੋਵੇ। ਉੱਥੇ ਕੋਈ ਨਾ ਕੋਈ ਐਸਟਰੋਨੌਟਸ ਨੇ ਜਿਹੜੇ ਉਹ ਹੁੰਦੇ ਹੀ ਨੇ, ਹਮੇਸ਼ਾ ਤੋਂ ਹੀ ਹੁੰਦੇ ਨੇ। ਤਾਂ ਇਸ ਜਰਨੀ ਦੇ ਵਿੱਚ ਹਿੱਸਾ ਲੈਣ ਦੇ ਲਈ ਇੱਕ ਆਪਣੇ ਦੋ ਐਸਟਰੋਨੌਟਸ ਨਾਸਾ ਦੇ ਵੱਲੋਂ ਇੱਕ ਸਪੇਸ ਕਰਾਫਟ ਦੇ ਵਿੱਚ ਭੇਜਿਆ ਗਿਆ ਔਰ ਉਸ ਸਪੇਸ ਕਰਾਫਟ ਦਾ ਜਿਹੜਾ ਨਾਮ ਉਹ ਹੈਗਾ ਸਟਾਰ ਲਾਈਨਰ, ਤੇ ਉਹ ਇੱਕ ਪ੍ਰਾਈਵੇਟ ਕੰਪਨੀ ਹੈ ਬੋਇੰਗ, ਜਿਹਨੇ ਉਹਨੂੰ ਤਿਆਰ ਕੀਤਾ ਤੇ ਲਾਂਚ ਕੀਤਾ। ਤੇ ਇਹਦੇ ਨਾਲ ਮੈਂ ਵੀ ਦੱਸਣਾ ਚਾਹੂੰਗਾ ਕਿ ਹੁਣ ਤੱਕ ਦੀਆਂ ਸਿਰਫ ਦੋ ਹੀ ਇਸ ਤਰ੍ਹਾਂ ਦੀਆਂ ਪ੍ਰਾਈਵੇਟ ਕੰਪਨੀਆਂ ਨੇ ਜਿਨ੍ਹਾਂ ਨੇ ਸਪੇਸ ਕਰਾਫਟ ਨੇ ਜਿਹੜੇ ਤਿਆਰ ਕੀਤਾ ਔਰ ਸਕਸੈਸਫੁਲੀ ਇੱਥੋਂ ਲਾਂਚ ਕੀਤਾ ਉਹਨਾਂ ਨੂੰ। ਤੇ ਸਭ ਤੋਂ ਪਹਿਲੀ ਸੀ ਸਪੇਸ ਐਕਸ, ਜਿਹਨੇ ਦੋ ਹਜ਼ਾਰ ਦੇ ਵਿੱਚ ਇੱਕ ਸਪੇਸ ਕਰਾਫਟ ਆ ਜਿਹੜਾ ਬਹੁਤ ਸਕਸੈਸਫੁਲੀ ਭੇਜਿਆ ਤੇ ਉਹ ਆਪਣੇ ਉਸ ਔਰਬਿਟਲ ਦੇ ਵਿੱਚ ਗਿਆ, ਉਹ ਇਸ ਸਪੇਸ ਸੈਂਟਰ ਦਾ ਹਿੱਸਾ ਵੀ ਬਣੇ। ਤੇ ਉਸ ਤੋਂ ਬਾਅਦ ਕੋਸ਼ਿਸ਼ ਦੂਸਰੀ ਕੋਸ਼ਿਸ਼ ਜਿਹੜੀ ਕੀਤੀ, ਦੂਸਰੀ ਕੰਪਨੀ ਜਿਹੜੀ ਇਸ ਕੋਸ਼ਿਸ਼ ਦੇ ਵਿੱਚ ਕਾਮਯਾਬ ਹੋਣ ਜਾ ਰਹੀ, ਤੇ ਉਹ ਕੰਪਨੀ ਸੀ ਬੋਇੰਗ। ਇਹਨਾਂ ਨੇ ਪਹਿਲਾਂ ਐਰੋਪਲੇਨਸ ਤਿਆਰ ਕੀਤੇ ਹੋਏ ਨੇ ਤੇ ਇਸੇ ਤਰ੍ਹਾਂ ਹੀ ਹੁਣ ਇਹਨਾਂ ਨੇ ਇਸ ਸਪੇਸ ਕਰਾਫਟ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ ਤੇ ਇਸ ਸਪੇਸ ਕਰਾਫਟ ਨੂੰ ਰੈਡੀ ਕੀਤਾ, ਜਿਹਦੇ ਵਿੱਚ ਸੁਨੀਤਾ ਵਿਲੀਅਮ ਐਂਡ ਬੈਰੀ ਵਿਲਮੋਰ ਨੇ ਜਿਹੜੇ ਉਹ ਦੋਨੋਂ ਜਾਣੇ ਇਸ ਬੈਠ ਕੇ ਅੱਠ ਦਿਨਾਂ ਦੀ ਜਰਨੀ ਦੇ ਲਈ, ਯਾਤਰਾ ਦੇ ਲਈ ਗਏ ਸਪੇਸ ਦੇ ਵਿੱਚ। ਤਾਂ ਜਦੋਂ ਇਹ ਸਪੇਸ ਦੇ ਵਿੱਚ ਗਏ ਤਾਂ ਉਹਦੇ ਵਿੱਚ ਪ੍ਰੋਬਲਮਸ ਜਿਹੜੀਆਂ ਉਹ ਕ੍ਰੀਏਟ ਹੋਣੀਆਂ ਸ਼ੁਰੂ ਹੋ ਗਈਆਂ। ਤੇ ਇਹਦੇ ਵਿੱਚ ਕੀ ਸੀ ਕਿ ਜਿਹੜੇ ਹੀਲੀਅਮ ਆ ਉਹ ਲੀਕ ਹੋ ਰਿਹਾ ਸੀ। ਹੀਲੀਅਮ ਇਹਨੂੰ ਇੱਕ ਤਰ੍ਹਾਂ ਦਾ ਐਨਰਜੀ ਦਿੰਦਾ ਸੀ, ਬੂਸਟ ਦਿੰਦਾ ਸੀ। ਜਿਸ ਤਰ੍ਹਾਂ ਆਪਾਂ ਆਪਣੀ ਬੋਡੀ ਹੈ ਜਿਹੜੀ ਉਹਨੂੰ ਖਾਣ ਖਾਣਾ ਖਾਣ ਤੋਂ ਬਾਅਦ ਐਨਰਜੀ ਮਿਲਦੀ ਹੈ ਤੇ ਸਾਰਾ ਦਿਨ ਆਪਾਂ ਆਪਣਾ ਵਰਕਆਊਟ ਕਰਦੇ ਹਾਂ, ਸਾਰੇ ਕੰਮ ਕਰਦੇ ਹਾਂ ਰੋਜ਼ਾਨਾ ਲਾਈਫ ਦੇ, ਤਾਂ ਇਸੇ ਤਰ੍ਹਾਂ ਹੀ ਜਿਹੜਾ ਹੀਲੀਅਮ ਉਹ ਵੀ ਇਹਦੇ ਵਿੱਚ ਇਸ ਤਰ੍ਹਾਂ ਦਾ ਕੰਮ ਕਰਦਾ ਸੀ ਕਿ ਉਸ ਨੂੰ ਐਨਰਜੀ ਦਿੰਦਾ ਸੀ, ਜਿਸ ਦੀ ਵਜ੍ਹਾ ਕਰਕੇ ਉਹਦੀ ਜਿਹੜੀ ਸਪੀਡ ਆ ਉਹ ਉਸ ਲੈਵਲ 'ਤੇ ਜਾਂਦੀ ਸੀ। ਤੇ ਸਿੱਧੇ ਭਾਸ਼ਾ ਦੇ ਵਿੱਚ ਕਹਿੰਦੇ ਉਹਦੀ ਗਤੀ ਜਿਹੜੀ ਉਹਦੀ ਸਪੀਡ ਆ ਉਹਨੂੰ ਉਹ ਬੂਸਟ ਕਰਦਾ ਸੀ ਤੇ ਉਹ ਉਸ ਔਰਬਿਟਲ ਤੱਕ ਪਹੁੰਚਣ ਦੇ ਲਈ ਹੈਲਪ ਕਰਦਾ ਸੀ। ਅੱਜ ਤੱਕ ਇਹੀ ਦੋ ਕੰਪਨੀਆਂ ਨੇ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਸਪੇਸ ਕਰਾਫਟ ਤਿਆਰ ਕੀਤੇ ਜਿਹੜੇ ਕਿ ਸਰਬ ਸਬ ਔਰਬਿਟਲ ਦੇ ਵਿੱਚ ਵੀ ਜਾ ਕੇ ਰਿਵੋਲਵ ਕਰਦੇ ਸੀ।
ਇਹਦੇ ਵਿੱਚੋਂ ਹੀਲੀਅਮ ਹੈ ਜਿਹੜੀ ਉਹ ਪ੍ਰੋਪਰ ਕੰਮ ਨਹੀਂ ਕਰ ਸਕੀ, ਲੀਕ ਹੋ ਰਹੀ ਸੀ, ਜਿਹੜੀ ਕਿ ਇਸ ਨੂੰ ਬੂਸਟ ਕਰਦੀ ਸੀ ਕਿ ਔਰਬਿਟ ਤੱਕ ਆਪਣੇ ਪ੍ਰੋਪਰਲੀ ਉਹ ਜਾ ਸਕੇ। ਤਾਂ ਪਰ ਹੀਲੀਅਮ ਲੀਕ ਹੋਣ ਕਰਕੇ ਇਹਦੇ ਵਿੱਚ ਦਿੱਕਤ ਆਈਆਂ। ਜਿਹੜੀ ਹੀਲੀਅਮ ਆ ਉਹ ਇਸ ਸਪੇਸ ਕਰਾਫਟ ਦੇ ਲਈ ਖਾਣੇ ਦਾ ਕੰਮ ਕਰਦੀ ਸੀ। ਹੀਲੀਅਮ ਇਹਦੇ ਪ੍ਰੋਪੈਲੈਂਟਸ ਨੂੰ ਐਕਟਿਵ ਕਰਦਾ ਸੀ, ਉਸ ਦੀ ਐਕਟੀਵਿਟੀ ਦੇ ਨਾਲ ਜਿਹੜੇ ਥਰਸਟਰਸ ਸੀ ਉਹ ਕੰਮ ਕਰਦੇ ਸੀ। ਤਾਂ ਥਰਸਟਰਸ ਦਾ ਕੰਮ ਸੀ ਉਹਦੀ ਗਤੀ ਨੂੰ ਉਸ ਲੈਵਲ ਤੱਕ ਲੈ ਕੇ ਜਾਣਾ ਕਿ ਉਹ ਆਪਣੇ ਔਰਬਿਟ ਤੱਕ ਪਹੁੰਚ ਸਕੇ ਤੇ ਉਹਦੇ ਵਿੱਚ ਉਹ ਰਿਵੋਲਵ ਕਰ ਸਕੇ। ਬਟ ਇਹਦੇ ਵਿੱਚ ਕੁਝ ਥਰਸਟਰ ਸੀ ਜਿਹੜੇ ਉਹ ਕੰਮ ਛੱਡ ਗਏ। ਤਾਂ ਫਿਰ ਵੀ ਨਾਸਾ ਦੀ ਹੈਲਪ ਦੇ ਨਾਲ ਉਹ ਉਹ ਸਪੇਸ ਕਰਾਫਟ ਆ ਜਿਹੜਾ ਉਸ ਇੰਟਰਨੈਸ਼ਨਲ ਸਪੇਸ ਸੈਂਟਰ ਤੱਕ ਪਹੁੰਚਿਆ, ਜਿਹਦੇ ਵਿੱਚ ਉਹ ਦੋਨੋਂ ਜਾਣੇ ਉਸ ਸਪੇਸ ਸੈਂਟਰ ਦੇ ਅੰਦਰ ਐਂਟਰ ਹੋਏ ਤੇ ਉਹਦੇ ਵਿੱਚ ਪ੍ਰੋਬਲਮ ਹੋਣ ਕਰਕੇ ਨਾਸਾ ਨੇ ਇਹ ਡਿਸਾਈਡ ਕੀਤਾ ਜਿਹੜੇ ਇਹ ਦੋਨੋਂ ਐਸਟਰੋਨੌਟਸ ਨੇ ਉਹਨਾਂ ਨੂੰ ਸੇਫ ਰੱਖਿਆ ਜਾਏ। ਉਹਨਾਂ ਦੀ ਸੇਫਟੀ ਦੇ ਲਈ ਉਹਨਾਂ ਨੂੰ ਉਸ ਸਪੇਸ ਕਰਾਫਟ ਦੇ ਵਿੱਚ ਵਾਪਸ ਨਹੀਂ ਲਿਆਂਦਾ ਗਿਆ, ਤਾਂ ਸਿਰਫ ਸਪੇਸ ਕਰਾਫਟ ਨੂੰ ਵਾਪਸ ਲੈ ਕੇ ਆਂਦਾ ਗਿਆ, ਜਿਹਦੇ ਕਿ ਤਿੰਨ ਪੈਰਾਸ਼ੂਟ ਦੀ ਹੈਲਪ ਦੇ ਨਾਲ ਉਹਨੂੰ ਨਿਊਯਾਰਕ ਦੇ ਵਿੱਚ ਲੈਂਡ ਕਰਵਾਇਆ ਗਿਆ। ਉਹਨਾਂ ਦੀ ਸੇਫਟੀ ਲਈ ਉਹਨਾਂ ਦੋਨੋਂ ਐਸਟਰੋਨੌਟਸ ਨੂੰ ਉਸੇ ਇੰਟਰਨੈਸ਼ਨਲ ਸਪੇਸ ਸੈਂਟਰ ਦੇ ਵਿੱਚ ਆ ਜਿਹੜਾ ਰੱਖਿਆ ਗਿਆ। ਉਹਨਾਂ ਜਣਾਂ ਦੀ ਸੇਫਟੀ ਤੇ ਇੱਕ ਵੱਡਾ ਕਾਰਨ ਇਹ ਵੀ ਸੀ ਕਿ ਕਲਪਨਾ ਚਾਵਲਾ ਜੀ ਵਾਲਾ ਜਿਹੜਾ ਇਨਸੀਡੈਂਟ ਸੀ ਉਹ ਦੁਬਾਰਾ ਦੁਹਰਾਉਣਾ ਨਹੀਂ ਸੀ ਚਾਹੁੰਦੇ ਤੇ ਉਹ ਹੁਣ ਉੱਥੇ ਕਾਫੀ ਲੰਬਾ ਸਮਾਂ ਉੱਥੇ ਰਹਿਣਗੇ। ਬਟ ਇਹ ਨਹੀਂ ਸੀ ਕਿ ਉਸ ਸਪੇਸ ਸੈਂਟਰ ਦੇ ਅੰਦਰ ਹੋਰ ਕੋਈ ਹੈ ਨਹੀਂ ਸੀ, ਤਾਂ ਉਸ ਤੋਂ ਪਹਿਲਾਂ ਇੱਕ ਦਾ ਕਰੂ ਆ ਜਿਹੜਾ ਉਹਦੇ ਵਿੱਚ ਆਲਰੇਡੀ ਮੌਜੂਦ ਸੀ, ਜਿਹਦੇ ਵਿੱਚੋਂ ਛੇ ਤੋਂ ਸੱਤ ਜਣੇ ਉਹਦੇ ਵਿੱਚ ਆਲਰੇਡੀ ਹੈਗੇ ਸੀ।
ਐਕਸਪੀਡੀਸ਼ਨ ਇਕਹੱਤਰ
ਤਾਂ ਉਹਨਾਂ ਛੇ ਸੱਤ ਜਣਿਆਂ ਨੂੰ ਇਹਨਾਂ ਦੋਨਾਂ ਨੇ ਵੀ ਉੱਥੇ ਜੁਆਇਨ ਕਰ ਲਿਆ। ਇਹਨਾਂ ਨੂੰ ਦਿੱਕਤ ਕਿਸ ਚੀਜ਼ ਦੀ ਆ ਰਹੀ ਸੀ? ਦਿੱਕਤ ਆ ਰਹੀ ਸੀ ਕਿ ਇਹ ਆਪਣੇ ਅੱਠ ਦਿਨਾਂ ਦੇ ਹਿਸਾਬ ਦੇ ਨਾਲ ਆਪਣਾ ਖਾਣਾ, ਆਪਣੇ ਕੱਪੜੇ, ਆਪਣੀਆਂ ਜੋ ਅੱਠ ਦਿਨ ਦੀਆਂ ਰਿਕੁਆਇਰਮੈਂਟ ਸੀ ਸਿਰਫ ਉਨੀਆਂ ਹੀ ਪੂਰੀਆਂ ਕਰ ਸਕੇ ਸੀ। ਤਾਂ ਅੱਠ ਦਿਨਾਂ ਦੇ ਖਾਣੇ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਸੀ ਇਹਨਾਂ ਦੇ ਕੋਲੇ। ਬਟ ਇਸ ਤਰ੍ਹਾਂ ਨਹੀਂ ਹੈ ਕਿ
ਐਕਸਪੀਡੀਸ਼ਨ ਇਕਹੱਤਰ।
ਪਹਿਲਾਂ ਹੀ ਮੈਂਬਰ ਉੱਥੇ ਮੌਜੂਦ ਨੇ, ਉਹਨਾਂ ਦੇ ਕੋਲੇ ਆਲਰੇਡੀ ਖਾਣਾ ਪੰਜ ਤੋਂ ਛੇ ਮਹੀਨਿਆਂ ਦਾ ਉਹਨਾਂ ਦੇ ਕੋਲੇ ਹੁੰਦਾ, ਤਾਂ ਉਹ ਉਹਨਾਂ ਦੇ ਨਾਲ ਉਹ ਐਡਜਸਟ ਕਰਨਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਜੋ ਸਪੇਸ ਸੈਂਟਰ ਹੈ ਉਹ ਕਿਸ ਤਰ੍ਹਾਂ ਦਾ ਹੈ। ਇਹ ਸਪੇਸ ਸੈਂਟਰ ਹੈ ਜਿਹੜਾ ਉਹ ਤਿੰਨ ਸੌ ਪੰਜਾਹ ਫੀਟ ਲੰਬਾ ਤੇ ਇਹ ਲਗਭਗ ਛੇ ਕਮਰਿਆਂ ਦੇ ਘਰ ਵਰਗਾ ਘਰ ਹੈ ਤੇ ਇਹਦੇ ਵਿੱਚ ਰਹਿਣ ਦੀਆਂ ਹਰ ਇੱਕ ਤਰ੍ਹਾਂ ਦੀਆਂ ਸੁੱਖ ਸੁਵਿਧਾਵਾਂ ਹੈਗੀਆਂ ਨੇ ਤੇ ਇਹਦੇ ਵਿੱਚ ਜਦੋਂ ਚਾਹੁੰਦੇ ਨੇ ਉਹ ਇੱਥੇ ਆਰਾਮ ਕਰ ਸਕਦੇ ਨੇ, ਆਪਣਾ ਕੰਮ ਕਰ ਸਕਦੇ ਨੇ ਤੇ ਆਪਣੀ ਰੈਸਟ ਕਰ ਸਕਦੇ ਨੇ। ਤਾਂ ਇਹਦੇ ਵਿੱਚ ਛੇ ਤੋਂ ਸੱਤ ਜਾਣੇ ਬੜੇ ਈਜ਼ੀਲੀ ਜਿਹੜੇ ਉਹ ਐਡਜਸਟ ਹੋ ਸਕਦੇ ਨੇ। ਬਟ ਹੁਣ ਇਹ ਦੋ ਮੈਂਬਰ ਹੋਰ ਉਹਦੇ ਵਿੱਚ ਐਡ ਹੋ ਗਏ ਤਾਂ ਇਹਨਾਂ ਦੇ ਲਈ ਵੀ ਉਹਦੇ ਵਿੱਚ ਕੋਈ ਕਮੀ ਨਹੀਂ ਹੈਗੀ ਤੇ ਉੱਥੇ ਉਹ ਆਰਾਮ ਦੇ ਨਾਲ ਜਿੰਨਾ ਟਾਈਮ ਰਹਿਣਾ ਚਾਹੁੰਦੇ ਨੇ ਉਹ ਰੱਖ ਸਕਦੇ ਨੇ। ਇਸ ਸਪੇਸ ਸੈਂਟਰ ਦੇ ਅੰਦਰ ਇਸ ਤਰ੍ਹਾਂ ਦੇ ਸਿਸਟਮ ਨੇ, ਜਿਹੜੇ ਪੈਨਲ ਨੇ ਉਹ ਲੱਗੇ ਹੋਏ ਨੇ, ਜਿਹਦੇ ਵਿੱਚ ਕਿ ਕਾਰਬਨ ਡਾਈਆਕਸਾਈਡ ਨੂੰ ਰੀਸਾਈਕਲ ਕਰਕੇ ਆਕਸੀਜਨ ਦੇ ਵਿੱਚ ਚੇਂਜ ਕੀਤਾ ਜਾਂਦਾ, ਕਿਉਂਕਿ ਜਦੋਂ ਵੀ ਉੱਥੇ ਕੋਈ ਵੀ ਸਾਹ ਲੈਂਦਾ, ਜੋ ਉਹਦੇ ਵਿੱਚ ਇਨਸਾਨ ਛੇ ਤੋਂ ਸੱਤ ਜਾਂ ਅੱਠ ਜਾਣੇ ਹੁਣ ਇਸ ਸਮੇਂ ਉਸ ਵਿੱਚ ਰਹਿ ਰਹੇ ਨੇ, ਤਾਂ ਉਹਨਾਂ ਦਾ ਜਦੋਂ ਕਾਰਬਨ ਡਾਈਆਕਸਾਈਡ ਉਹਨਾਂ ਦੇ ਸਾਹ ਦੇ ਰਾਹੀਂ ਬਾਹਰ ਆਏਗੀ ਤਾਂ ਉਸ ਕਾਰਬਨ ਡਾਈਆਕਸਾਈਡ ਦੇ ਅੰਦਰ ਕੁਝ ਅੰਸ਼ ਆ ਜਿਹੜਾ ਉਹ ਆਕਸੀਜਨ ਦਾ ਵੀ ਹੁੰਦਾ, ਜਿਹਨੂੰ ਕਿ ਰੀਸਾਈਕਲ ਕਰਕੇ ਆਕਸੀਜਨ ਦੇ ਵਿੱਚ ਕਨਵਰਟ ਕੀਤਾ ਜਾਂਦਾ ਤੇ ਉੱਥੇ ਸਾਹ ਲੈਣ ਦੇ ਲਈ ਦੁਬਾਰਾ ਤੋਂ ਯੂਜ਼ ਕੀਤਾ ਜਾਂਦਾ। ਤੇ ਇਸ ਤਰ੍ਹਾਂ ਦਾ ਵੀ ਉਹਦੇ ਵਿੱਚ ਇੱਕ ਪੈਨਲ ਹੈਗਾ ਜਿਹਦੇ ਵਿੱਚ ਕਿ ਬੋਡੀ ਵੇਸਟੇਜ, ਜਿਹਨੂੰ ਆਪਾਂ ਪਿਸ਼ਾਬ ਕਹਿ ਸਕਦੇ ਹਾਂ, ਉਹਨੂੰ ਵੀ ਰੀਸਾਈਕਲ ਕਰਕੇ ਪੀਣ ਯੋਗ ਪਾਣੀ ਦੇ ਵਿੱਚ ਕਨਵਰਟ ਕੀਤਾ ਜਾਂਦਾ। ਤੇ ਜਿਹੜਾ ਹਵਾ ਦੇ ਵਿੱਚ ਮੋਇਸਚਰ ਆ, ਮੋਇਸਚਰ ਨੂੰ ਵੀ ਰੀਸਾਈਕਲ ਕਰਦੇ ਨੇ ਤੇ ਉਹਨੂੰ ਪੀਣ ਯੋਗ ਪਾਣੀ ਦੇ ਵਿੱਚ ਕਨਵਰਟ ਕੀਤਾ ਜਾਂਦਾ।
ਇੱਥੋਂ ਤੱਕ ਕਿ ਜੋ ਬਾਡੀ ਨੂੰ ਪਸੀਨਾ ਆਉਂਦਾ, ਜੋ ਸਵੈਟਿੰਗ ਆ, ਤੇ ਉਸ ਨੂੰ ਵੀ ਉਹ ਪੈਨਲ ਆ ਜਿਹੜਾ ਰੀਸਾਈਕਲ ਕਰਦਾ ਤੇ ਉਹਨੂੰ ਪੀਣ ਯੋਗ ਪਾਣੀ ਦੇ ਵਿੱਚ ਕਨਵਰਟ ਕਰਦਾ। ਤੇ ਇਹਨਾਂ ਯਾਤਰੀਆਂ ਦੇ ਕੋਲੇ ਆਲਰੇਡੀ ਜੋ ਉਹਦੇ ਵਿੱਚ ਪਹਿਲਾਂ ਛੇ ਤੋਂ ਸੱਤ ਜਾਣੇ ਜਾਂ ਪੰਜ ਜਾਣੇ ਜਿੰਨੇ ਵੀ ਸੀ ਉਹਦੇ ਵਿੱਚ ਜੋ ਐਗਜ਼ਿਸਟ ਕਰਦੇ ਸੀ, ਉਹਨਾਂ ਕੋਲੇ ਛੇ ਤੋਂ ਸੱਤ ਮਹੀਨਿਆਂ ਦਾ ਖਾਣਾ ਜਿਹੜਾ ਉਹ ਮੌਜੂਦ ਹੁੰਦਾ ਤੇ ਉਹਨੂੰ ਆਪਣਾ ਈਜ਼ੀਲੀ ਉੱਥੇ ਯੂਜ਼ ਕਰਕੇ ਸਰਵਾਈਵ ਕਰ ਸਕਦੇ ਨੇ। ਤਾਂ ਹੁਣ ਇਹ ਦੋ ਜਾਣੇ ਹੋਰ ਉਹਦੇ ਵਿੱਚ ਐਡ ਹੋ ਗਏ ਤੇ ਉਹ ਇਸ ਤਰ੍ਹਾਂ ਨਾਲ ਐਡਜਸਟ ਕਰਨਗੇ ਕਿ ਉਹਨਾਂ ਨੂੰ ਉਹ ਪੰਜ ਤੋਂ ਛੇ ਮਹੀਨਿਆਂ ਤੱਕ ਯੂਜ਼ ਕਰ ਸਕਣ ਤੇ ਖਾਣਾ ਜਿਹੜਾ ਉਹ ਉਹਨਾਂ ਨੂੰ ਪ੍ਰੋਪਰਲੀ ਸਭ ਨੂੰ ਮਿਲ ਸਕੇ। ਤਾਂ ਇਹ ਪ੍ਰੋਸੀਜਰ ਆ ਜਿਹੜਾ ਇਸ ਖਾਣੇ ਦਾ ਉਦੋਂ ਤੱਕ ਚੱਲਦਾ ਰਹੂਗਾ ਜਦੋਂ ਤੱਕ ਇੱਥੋਂ ਜਿਹੜੀ ਮੌਜੂਦ ਆ ਤੇ ਉਹਨਾਂ ਕੋਲੇ ਖਾਣਾ, ਤੇ ਇੱਥੋਂ ਜਦੋਂ ਉਹ ਚੇਂਜ ਹੋਣਗੇ ਤਾਂ ਇਹਨਾਂ ਦੀ ਜਗ੍ਹਾ ਤੇ ਜਿਹੜਾ ਨਵਾਂ ਕਰੂ ਆਏਗਾ ਤਾਂ ਉਹ ਆਪਣੇ ਨਾਲ ਇਹਨਾਂ ਦੋ ਜਣਿਆਂ ਦਾ ਵੀ ਹੋਰ ਖਾਣਾ ਜਿਹੜਾ ਆਪਣੇ ਨਾਲ ਲੈ ਕੇ ਆਉਣਗੇ।
ਐਕਸਪੈਡੀਸ਼ਨ ਇਕੱਤਰ।
ਤੇ ਇਸ ਤਰ੍ਹਾਂ ਇਹ ਸੁਨੀਤਾ ਵਿਲੀਅਮਸ ਤੇ ਬੈਰੀ ਵਿਲਮੋਰ ਜਿਹੜੇ ਇਹਨਾਂ ਦੇ ਨਾਲ ਅਗਲੇ ਅੱਠ ਮਹੀਨੇ ਉਸੇ ਤਰ੍ਹਾਂ ਗੁਜ਼ਾਰਨਗੇ ਤੇ ਕੋਈ ਉਹਨਾਂ ਨੂੰ ਰਹਿਣ ਦੇ ਵਿੱਚ ਦਿੱਕਤ ਨਹੀਂ ਹੈ ਕਿਉਂਕਿ ਉੱਥੇ ਸਾਰੀਆਂ ਚੀਜ਼ਾਂ, ਸਾਰੀਆਂ ਸੁੱਖ ਸੁਵਿਧਾਵਾਂ ਉਪਲਬਧ ਨੇ ਉਹਨਾਂ ਦੇ ਕੋਲੇ।
ਐਕਸਪੈਡੀਸ਼ਨ ਇਕੱਤਰ।
ਦੇ ਮੈਂਬਰ ਨੇ ਉਹਨਾਂ ਨੇ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਵਾਪਸ ਆਉਣਾ ਤੇ ਉਹਨਾਂ ਦੀ ਜਗ੍ਹਾ ਤੇ ਇੱਕ ਨਵੀਂ ਟੀਮ ਆ ਜਿਹੜੀ ਉਹ ਉੱਥੇ ਪਹੁੰਚ ਜੂਗੀ। ਤਾਂ ਸੁਨੀਤਾ ਵਿਲਿਆਮ ਤੇ ਬੈਰੀ ਵਿਲਮੋਰ ਨੇ ਜਿਹੜੇ ਉਹ ਅੱਠ ਮਹੀਨੇ ਤੱਕ ਲਗਾਤਾਰ ਲਗਾਤਾਰ ਉਸੇ ਸਪੇਸ ਸੈਂਟਰ ਦੇ ਵਿੱਚ, ਇੰਟਰਨੈਸ਼ਨਲ ਸਪੇਸ ਸੈਂਟਰ ਦੇ ਵਿੱਚ ਰਹਿਣਗੇ। ਤੇ ਨੈਕਸਟ ਈਅਰ ਇੱਕ ਮਿਸ਼ਨ ਆ ਜਿਹੜਾ ਸਪੇਸ ਐਕਸ ਕੰਪਨੀ ਨਾਲ ਟਾਈ ਅਪ ਹੋ ਗਿਆ ਤੇ ਜਿਹਦੇ ਵਿੱਚ ਕਰੂ ਡਰੈਗਨ ਨੌਂ ਦੇ ਨਾਮ ਦਾ ਇੱਕ ਸਪੇਸ ਕਰਾਫਟ ਆ ਜਿਹੜਾ ਉਸ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੱਕ ਜਾਊਗਾ, ਜਿਹਦੇ ਵਿੱਚ ਚਾਰ ਮੈਂਬਰ ਜਾ ਸਕਦੇ ਨੇ, ਬਟ ਉਹਦੇ ਵਿੱਚ ਦੋ ਮੈਂਬਰ ਹੀ ਜਾਣਗੇ ਤੇ ਦੋ ਸੀਟਾਂ ਉਹਦੇ ਵਿੱਚ ਖਾਲੀ ਰਹਿਣਗੀਆਂ। ਉਹ ਦੋ ਸੀਟਾਂ ਸੁਨੀਤਾ ਵਿਲਿਆਮ ਤੇ ਬੈਰੀ ਵਿਲਮੋਰ ਦੇ ਲਈ ਨੇ। ਜਦੋਂ ਉਹ ਉੱਥੇ ਪਹੁੰਚ ਗਿਆ ਤਾਂ ਇਹ ਦੋਨੋਂ ਜਾਣੇ ਉਸ ਵਿੱਚ ਬੈਠ ਕੇ ਵਾਪਸ ਆਪਣੇ ਇਸ ਅਰਥ ਪਲੈਨਟ ਦੇ ਉੱਪਰ ਵਾਪਸ ਆਉਣਗੇ। ਤਾਂ ਇਸ ਸਮੇਂ ਦੌਰਾਨ ਉੱਥੇ ਜੋ ਟੀਮ ਰਹੇਗੀ, ਜੋ ਐਕਸਪੈਰੀਮੈਂਟ ਕਰੇਗੀ, ਜੋ ਉੱਥੇ ਉਹ ਕੰਮ ਕਰੇਗੀ, ਤਾਂ ਉਹਨਾਂ ਦੇ ਕੰਮ ਦੇ ਵਿੱਚ ਇਹ ਹਿੱਸੇਦਾਰੀ ਪਾਉਣਗੇ ਤੇ ਉਹਨਾਂ ਦੀ ਹੈਲਪ ਕਰਨਗੇ ਤੇ ਉਹਨਾਂ ਦੇ ਨਾਲ ਨੇ ਜਿੰਨੇ ਵੀ ਉੱਥੇ ਦੇ ਮਿਸ਼ਨ ਨੇ ਜਾਂ ਜੋ ਵੀ ਉੱਥੇ ਐਕਸਪੈਰੀਮੈਂਟ ਹੋਏਗਾ ਉਹਦਾ ਉਹ ਉਹਦੇ ਉਹ ਭਾਗੀਦਾਰ ਬਣਨਗੇ ਤੇ ਉਹਨਾਂ ਦੇ ਨਾਲ ਮਿਲ ਕੇ ਇਹ ਸਾਰਾ ਕੰਮ ਕਰਦੇ ਰਹਿਣਗੇ। ਤੇ ਅੱਠ ਮਹੀਨਿਆਂ ਬਾਅਦ ਉਹ ਇਸ ਸਪੇਸ ਕਰਾਫਟ ਦੇ ਵਿੱਚ, ਜਿਹਦੀ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ, ਤਾਂ ਉਹਦੇ ਵਿੱਚ ਉਹ ਬੈਠ ਕੇ ਵਾਪਸ ਇਸ ਅਰਥ ਪਲੈਨਟ ਦੇ ਉੱਪਰ ਆ ਜਾਣਗੇ।